ਪਰ ਹੌਲੀ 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 ਲਗਾਤਾਰ ਇਹ ਹਮਲੇ ਨੇ ਤੇਜ਼ ਵੀ ਹੋਣਾ ਤੇ ਵਧਣਾ ਵੀ ਹੈ। ਇਸ ਕਰਕੇ ਸਮਝਣ ਦੀ ਲੋੜ ਆ ਕਿ ਜਿੱਧਰ ਨੂੰ ਸਟੇਟ ਤੁਰੀ ਹੋਈ ਹੈ, ਇੱਥੇ ਜੇ ਇਕੱਠੇ ਹੋ ਜਾਓਗੇ ਤਾਂ ਬਚੇ ਰਹਿ ਜਾਓਗੇ, ਨਹੀਂ ਨਾ ਤੁਹਾਡਾ ਧਰਮ, ਨਾ ਤੁਹਾਡੀ ਧਰਤੀ, ਨਾ ਤੁਹਾਡੀ ਬੋਲੀ, ਨਾ ਤੁਹਾਡੇ ਪਾਣੀ, ਨਾ ਤੁਹਾਡਾ ਇਤਿਹਾਸ, ਇੱਕ ਵੀ ਚੀਜ਼ ਇਹਨਾਂ ਨੇ ਜਿਉਂਦੀ ਨਹੀਂ ਛੱਡਣੀ। ਦੱਬ ਦੇਣਗੇ, ਖਤਮ ਕਰ ਦੇਣਗੇ, ਮਾਰ ਦੇਣਗੇ। ਅਸੀਂ ਫਸੇ ਖੜੇ ਆ ਨਿੱਜੀ ਕਿੜਾਂ ਦੇ ਵਿੱਚ। ਹੁਣ ਇਹ ਕੀ ਕਰਦੇ ਆ? ਇੱਕ ਹੋਰ ਏਜੰਡਾ ਚੱਲਿਆ ਹੋਇਆ ਸਟੇਟ ਦਾ, ਆਪਣੇ ਲੜ ਰਹੇ ਬੰਦਿਆਂ ਦੇ ਖਿਲਾਫ ਜਿਹੜੇ ਆਪਣੀ ਧਰਤੀ ਦੀ ਗੱਲ ਕਰਦੇ ਆ, ਆਪਣੀ ਬੋਲੀ, ਆਪਣੇ ਪਾਣੀ, ਆਪਣੇ ਇਤਿਹਾਸ ਦੀ ਗੱਲ ਕਰਦੇ ਆ, ਆਪਣੇ ਧਰਮ ਦੀ ਗੱਲ ਕਰਦੇ ਆ, ਆਪਣੇ ਲੋਕਾਂ ਨੂੰ ਜੋੜਦੇ ਆ, ਉਹਨਾਂ ਖਿਲਾਫ ਏਜੰਡਾ ਚਲਾਇਆ ਹੋਇਆ। ਕਈ ਬੰਦੇ ਤਾਂ ਜਾਣ ਬੁੱਝ ਕੇ, ਮਿੱਥ ਕੇ, ਸਾਜ਼ਿਸ਼ ਦੇ ਤਹਿਤ ਏਜੰਡੇ ਚਲਾ ਰਹੇ ਨੇ ਵਿੱਚ ਵੜ ਕੇ। ਕਈ ਜਾਣੇ ਅਣਜਾਣੇ ਦੇ ਏਜੰਡੇ ਦਾ ਸ਼ਿਕਾਰ ਹੋ ਰਹੇ ਨੇ। ਇਹਦੇ ਪਹਿਲਾਂ ਹੀ ਹੋਇਆ, ਜਿੰਨੇ ਬੰਦੇ ਸਾਡੇ ਤੋਂ ਪਹਿਲਾਂ ਮਾਰੇ ਗਏ ਆ ਜਾਂ ਜੇਲ੍ਹ ਸਿੱਟੇ ਗਏ ਆ, ਸਾਰਿਆਂ ਦੇ ਖਿਲਾਫ ਏਜੰਡਾ ਮਿੱਥ ਕੇ ਚਲਾਇਆ ਗਿਆ। ਕਿਉਂਕਿ ਇਹ ਕੀ ਇਹਨਾਂ ਦਾ ਕੀ ਚੀਜ਼ ਹੁੰਦੀ ਹੈ ਵੀ ਜਿਹੜੇ ਲੜਨ ਵਾਲੇ ਲੋਕ ਆ, ਜਿਹਦੀ ਗੱਲ ਸੁਣਦੇ ਆ ਲੋਕ, ਇੱਕ ਵਾਰੀ ਲੋਕਾਂ ਦੇ ਵਿੱਚੋਂ ਉਹਦਾ ਆਧਾਰ ਖਤਮ ਕਰੋ, ਉਹਨੂੰ ਸ਼ੱਕੀ ਬਣਾ ਦਿਓ, ਉਹਦੇ ਖਿਲਾਫ ਏਦਾਂ ਜਾਲ ਬੁਣ ਦਿਓ ਤੇ ਇਲਜ਼ਾਮ ਲਾ ਦਿਓ ਕਿ ਲੋਕ ਕਹਿੰਦੇ ਨਹੀਂ ਇਹ ਬੰਦਾ ਗਲਤ ਆ। ਜਿੱਦੇ ਉਹ ਬੰਦਾ ਸਟੇਟ ਉਸੇ ਬੰਦੇ ਨੂੰ ਮਾਰ ਦਿੰਦੀ ਹੈ ਜਾਂ ਉਸੇ ਬੰਦੇ ਨੂੰ ਚੱਕ ਕੇ ਜੇਲ੍ਹ ਸੁੱਟ ਦਿੰਦੀ ਹੈ, ਜਿਹੜੇ ਬੰਦੇ ਦੇ ਖਿਲਾਫ ਵਰਤਾਂਤ ਸਿਰਜਦੇ ਹੁੰਦੇ ਆ ਉਹ ਚੁੱਪ ਕਰਕੇ ਘਰਾਂ 'ਚ ਵੜ ਜਾਂਦੇ ਆ ਤੇ ਲੋਕ ਭੁੱਲ ਭੁਲਾ ਜਾਂਦੇ ਆ। ਹੁਣ ਵੀ ਇਹੀ ਹੋ ਰਿਹਾ। ਮੇਰੇ ਖਿਲਾਫ ਕੀ ਏਜੰਡਾ ਚੱਲਿਆ? ਜੇ ਤਾਂ ਮੈਂ 1 ਤਰੀਕ ਨੂੰ ਮੈਨੂੰ ਘਰੇ ਘੇਰ ਲਿਆ, ਜਿੱਦੇ ਭਗਵੰਤ ਮਾਨ ਨੇ ਲੁਧਿਆਣੇ ਡਿਬੇਟ ਰੱਖੀ ਸੀਗੀ, ਨਹਿਰ ਬੰਦ ਕਰ ਲਿਆ, ਮੈਨੂੰ ਘਰੇ ਆ ਕੇ 3 ਵਜੇ ਪੁਲਿਸ ਨੇ ਸਵੇਰੇ, ਉਹਦੇ ਕਹਿੰਦੇ ਬੈਠ ਕੇ ਘਰੇ ਬਹਿ। ਸੋ ਇਹ ਜਿਹੜੇ ਏਜੰਡੇ ਨੇ, ਇਹ ਸਮਝਣ ਦੀ ਕੋਸ਼ਿਸ਼ ਕਰੋ। ਮਗਰੋਂ ਗੁੱਸਾ ਆਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਉੱਥੇ ਮੈਂ ਇਕੱਲਾ ਨਹੀਂ ਪਹੁੰਚਿਆ, ਮੈਂ ਕਈ ਵਾਰੀ ਇਹ ਗੱਲ ਦਾ ਜ਼ਿਕਰ ਕੀਤਾ ਵੀ ਉੱਥੇ ਕਿਸਾਨ ਆਗੂ ਵੀ ਪਹੁੰਚੇ, ਕਿ ਉਹ ਵੀ ਮਿਲ ਕੇ ਪਹੁੰਚ ਗਏ। ਪਰ ਇਹ ਵਰਤਾਂਤ ਸਿਰਜਣ ਦੇ ਵਿੱਚ ਲਗਾਤਾਰ ਇਹਨਾਂ ਨੇ ਪੂਰਾ ਜ਼ੋਰ ਲਾਇਆ, ਬੰਦਿਆਂ ਨੇ ਏਜੰਡਾ ਮਿੱਥ ਕੇ ਚਲਾਇਆ। ਉਹ ਉੱਥੇ ਕਿਵੇਂ ਪਹੁੰਚ ਗਿਆ? ਜਿਹਦੇ ਕੋਲ ਗਨਮੈਨ ਸੀ ਜੀ, ਫਲਾਨਾ ਸੀ, ਢਿਮਕਾ ਸੀ ਜੀ, ਉਹ ਸਰਕਾਰ ਨਾਲ ਮਿਲਿਆ ਹੋਇਆ ਜੀ। ਜਿਹੜਾ ਬੰਦਾ ਪਿਛਲੇ ਜੇ ਮਿਲਣ ਦੀ ਗੱਲ ਆ ਬਾਈ, ਤਾਂ ਇਹਨਾਂ ਵੱਲੋਂ ਟਿਕਟ ਹੀ ਲੈ ਲੈਂਦਾ, ਐਮਐਲਏ ਬਣ ਜਾਂਦਾ ਯਾਰ। ਇਹ ਅੱਜ ਵੀ ਕਹਿੰਦੇ ਐਮਐਲਏ ਐਮਪੀ ਬਣਨ ਨੂੰ ਤਿਆਰ ਆ, ਜਾ ਸਾਡੇ ਨਾਲ ਮਿਲਾ ਹੱਥ, ਸਾਰਿਆਂ ਦੇ ਨਾਲ ਕਹਿੰਦੀਆਂ ਨਾਲੇ। ਜਾਣੇ ਪਿਛਲੀ ਕੀਤੀ ਕਰਾਈ ਬੰਦੇ ਦੀ ਗੱਲ ਸਾਰੀ ਖੂਹ 'ਚ। ਅਸੀਂ ਕੀ ਕਰਦੇ ਆ? ਅਸੀਂ ਐ ਲਾਈ ਲੱਗ ਬਿਰਤੀ ਦੇ ਲੋਕ, ਗੁੱਸਾ ਨਾ ਕਰਿਓ। ਜੇ ਕੋਈ ਬੰਦਾ ਆ ਕੇ ਚਾਰ ਚੰਗੀਆਂ ਗੱਲਾਂ ਕਰਦਾ, ਚੱਕ ਦੇ ਫੱਟੇ ਤੇਰੇ ਨਾਲ ਆ। ਹੁਣ ਚਾਰ ਕੁ ਬੰਦੇ ਉਹ ਨੇ, ਦੋ ਚਾਰ ਤਾਂ ਪੁਲਿਸ ਚੋਂ ਕੱਢੇ ਹੋਏ ਆ। ਉਹ ਕਹਿੰਦੇ ਸਾਨੂੰ ਅੱਜ ਪੰਜਾਬ ਦਾ ਚੇਤਾ ਆਇਆ। 35-35 ਸਾਲ ਜੁੱਤੀਆਂ ਚੱਟਦੇ ਰਹੇ ਮਹਿਕਮੇ ਦੀਆਂ, ਗੋਲਪਣਾ ਕਰਦੇ ਰਹੇ, ਲੋਕਾਂ ਖਿਲਾਫ ਵਿਚਰਪਣਾ ਕਰਦੇ ਰਹੇ, ਹੁਣ ਕਹਿੰਦੇ ਪੰਜਾਬ ਦਾ ਚੇਤਾ ਆ ਗਿਆ। ਉਹ ਗੱਲ ਕਿੱਥੋਂ ਤੋਰਦੇ ਆ? ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੋਂ। ਗੱਲ ਕਿੱਥੋਂ ਤੋਰਦੇ ਆ? ਦੀਪ ਸਿੰਘ ਸਿੱਧੂ ਤੋਂ। ਗੱਲ ਕਿੱਥੋਂ ਤੋਰਦੇ ਆ? ਭਾਈ ਅੰਮ੍ਰਿਤਪਾਲ ਸਿੰਘ ਤੋਂ। ਲੋਕਾਂ ਨੂੰ ਲੱਗਣ ਲੱਗ ਜਾਂਦਾ, ਹਾਂ ਆਹ ਬੰਦਾ ਬੜੀ ਕੰਮ ਦੀ ਗੱਲ ਕਰਦਾ। ਇਹ ਹੁੰਦੇ ਆ ਏਜੰਡੇ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਤੁਹਾਨੂੰ ਦਫਾੜ ਕਿਵੇਂ ਕੀਤਾ ਜਾ ਰਿਹਾ। ਆ ਕੱਲ੍ਹ ਨੂੰ 13 ਤਰੀਕ ਆਪਣੇ ਕਿਸਾਨਾਂ ਨੇ ਦਿੱਲੀ ਨੂੰ ਜਾਣਾ, ਸਾਰਿਆਂ ਨੇ ਜਾਣਾ, ਸਾਡਾ ਫਰਜ਼ ਬਣਦਾ। ਤਿਆਰ ਹੋ? ਦਿੱਲੀ ਨੂੰ ਜਾਣ ਨੂੰ ਤਿਆਰ ਹੈ? ਉਹ ਬਾਈ ਖੜ ਜਾ, ਆ ਕੰਡਾ ਇੱਥੇ ਮਾਰ ਕੇ ਤਾਂ ਨਾਲੇ ਮੈਨੂੰ ਗੱਲ ਪੂਰੀ ਕਰ ਲੈਣ ਦੇ। ਭਾਨਾ ਫਿਰ ਤੂੰ, ਮੈਂ ਕਹਿੰਦਾ ਹਜ਼ਾਰ ਵਾਰੀ ਜਿੰਦਾਬਾਦ। ਗੱਲ ਜਿਹੜੀ ਕੰਮ ਦੀ ਹੈ ਨਾ ਮੇਰਾ ਵੀਰੋ, ਪੂਰੀ ਹੋ ਜਾ ਕਰਨ ਤੋਂ ਬਾਅਦ ਜਿੰਦਾਬਾਦ ਮੁਰਦਾਬਾਦ ਤਾਂ ਆਪਾਂ ਕਰਦੇ ਰਹਿੰਦੇ ਆ। ਕੰਮ ਦੀ ਗੱਲ ਜਿੰਦਾਬਾਦ ਮੁਰਦਾਬਾਦ 'ਚ ਹੀ ਲੰਘ ਜਾਂਦੀ ਹੈ। ਦਿੱਲੀ ਨੂੰ ਤਿਆਰ ਹੋ ਬਾਈ? ਬਾਹਾਂ ਖੜੀਆਂ ਕਰਕੇ ਆਏ ਨਹੀਂ ਯਾਰ, ਹੁਣ ਇਹਦੇ ਖਿਲਾਫ ਸੁਣ ਲਓ ਧਿਆਨ ਨਾਲ। ਇਹ ਵੀ ਇੱਕ ਪ੍ਰਾਪੇਗੰਡਾ ਸ਼ੁਰੂ ਹੋ ਗਿਆ ਬੰਦਿਆਂ ਦਾ ਬੈਠਾ ਸੋਸ਼ਲ ਮੀਡੀਆ ਦੇ ਉੱਤੇ, ਫੇਸਬੁੱਕਾਂ ਦੇ ਉੱਤੇ। ਕੀ ਹੋ ਗਿਆ ਕਿ ਦੇਖੋ ਜੀ, ਇਹ ਤਾਂ ਹੁਣ ਪੈਸੇ ਮੁੱਕ ਗਏ ਬੰਦਿਆਂ ਕੋਲੋਂ, ਹੁਣ ਫੰਡ ਇਕੱਠਾ ਕਰਨ ਵਾਲੇ ਦਿੱਲੀ ਨੂੰ ਚੱਲ ਪਏ। ਹੁਣ ਇਹ ਜਿਹੜੇ ਏਜੰਡੇ ਨੇ ਜਾਂ ਇਹ ਸੜਕਾਂ ਤੇ ਬਹਿ ਜਾਂਦੇ ਨੇ ਯਾਰ, ਇਹ ਲੋਕਾਂ ਨੂੰ ਤੰਗ ਕਰਦੇ ਨੇ ਯਾਰ। ਤੁਸੀਂ ਹੁਣ ਨਾ, ਮੈਂ ਕੱਲ ਇੱਕ ਵੀਡੀਓ ਦੇਖ ਰਿਹਾ ਸੀਗਾ, ਕੋਈ ਪਰਿਵਾਰ ਜਾ ਰਿਹਾ ਗੱਡੀ ਤੇ, ਉਹ ਕਹਿੰਦੇ ਸਾਨੂੰ ਕਿਉਂ ਤੰਗ ਕਰਦੇ ਆ, ਸਾਡਾ ਕੀ ਕਸੂਰ ਹੈ? ਵੀ ਜਿਹੜੇ ਬੰਦੇ ਲੜ ਰਹੇ ਆ ਘਰਾਂ ਛੱਡ ਕੇ, 13 ਮਹੀਨੇ ਪਹਿਲਾਂ ਦਿੱਲੀ ਬੈਠੇ ਨੇ, 700 ਬੰਦਾ ਮਾਰਿਆ ਗਿਆ, ਜਾਂ ਅੱਜ ਵੀ ਪਰਚੇ ਚੱਲੀ ਜਾਂਦੇ ਆ, ਕਈ ਆਰਡਰ ਦੀਆਂ ਨੀਤੀਆਂ ਆ ਗਈਆਂ, ਨਿਊ ਐਜੂਕੇਸ਼ਨ ਪਾਲਿਸੀਆਂ ਆ ਗਈਆਂ, ਤੁਹਾਨੂੰ ਜਮਾਂ ਤਬਾਹ ਕਰ ਦਿੱਤਾ ਗਿਆ। ਚੰਡੀਗੜ੍ਹ ਦੇ ਵਿੱਚ 80% ਇਹ ਕਹਿੰਦੇ ਜਿਹੜੇ।